ਇੱਥੇ ਕਿਉਂ ਰੋਕ ਲਿਆ?
ਸੰਧੂ ਸਾਹਿਬ, ਆਓ ਦੇਖੋ ਤਾਂ ਸਹੀ ਕੌਣ ਬੈਠਾ ਹੋਇਆ ਕੋਈ।
ਯਾਰ ਮੇਰੇ ਤੋਂ ਕਿਸੇ ਗਰੀਬ ਗਰੂਬ ਦੀ ਮੇਰੇ ਤੋਂ ਨਹੀਂ ਮਦਦ ਹੁੰਦੀ ਯਾਰ।
ਉਹ ਯਾਰ ਕਰ ਲੋ ਖਾਵੇਂ, ਉਵੇਂ ਤਾਂ ਤੁਸੀਂ ਭੱਜ ਭੱਜ ਕੇ ਕਹਿੰਦੇ ਫਲਾਨੇ ਦੀ ਹੈਲਪ ਕਰ ਦਈਏ, ਫਲਾਨੇ ਦੀ ਕਰ ਦਈਏ।
ਇਹ ਯਾਰ ਹਰ ਆਪਣੇ ਤੋਂ ਨਹੀਂ ਗਰੀਬ ਦੀ ਮਦਦ ਹੁੰਦੀ, ਆਪਾਂ ਤਾਂ ਕਰ ਕਰਕੇ ਦੇਖ ਲਈ ਯਾਰ, ਐਂ ਤਾਂ ਸੜਕ ਤੇ ਕੋਈ ਨਾ ਕੋਈ ਤਾਂ।
ਉਹ ਯਾਰ ਹੁਣ ਉਹ ਬੈਠੇ ਹੋਏ ਆ, ਉਹਨਾਂ ਨੂੰ ਪੁੱਛ ਤਾਂ ਲੱਗੇ ਵੀ ਕਿਉਂ ਬੈਠੇ ਆ।
ਯਾਰ ਮੈਨੂੰ ਕੀ ਉਹਦਾ ਕਿੱਥੋਂ ਦਾ ਹੈਗਾ, ਆਪਾਂ ਐਵੇਂ ਮਦਦ ਕਰਦੇ ਰਹੀਏ ਯਾਰ। ਚੱਲ ਸਕੂਟਰ ਤੇ ਯਾਰ, ਐਵੇਂ ਥੋੜਾ ਯਾਰ, ਐਵੇਂ ਆਪਾਂ ਗਰੀਬ ਦੀ ਕਿਸੇ ਦੀ ਮਦਦ ਕਰਨੀ ਨਹੀਂ ਯਾਰ।
ਉਹ ਕੁਛ ਨਹੀਂ ਹੁੰਦਾ, ਇੱਕ ਵਾਰੀ ਪੁੱਛ ਲਓ ਯਾਰ। ਕਿਉਂ ਨਹੀਂ ਕਰਨੀ, ਇਹੋ ਜਿਹਾ ਕੀ ਹੋ ਗਿਆ?
ਕੱਲ ਜਵਾਕ ਦੀ ਮਦਦ ਕੀਤੀ ਨਾ ਪਟਿਆਲੇ, ਤੇ ਸ਼ਾਮ ਨੂੰ ਫੋਨ ਨਹੀਂ ਆਇਆ ਤੈਨੂੰ ਇੱਕ
ਹਾਂ ਕੀਤੀ ਸੀ। ਫੋਨ ਤਾਂ ਵਾਧੂ ਆਏ ਸੀ।
ਜਿਹੜਾ ਕਹਿੰਦਾ ਸੀ ਪਰਚਾ ਕਰਾ ਦੂੰਗਾ? ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਅੱਜ ਬਹੁਤ ਮਨ ਦੁਖੀ ਸੀਗਾ ਤੇ ਸੋਚਿਆ ਛੋਟੀ ਜਿਹੀ ਵੀਡੀਓ ਬਣਾਉਣੇ ਆ। ਅਸੀਂ ਪਿੱਛੇ ਜੇ ਦੋ ਕੁ ਦਿਨ ਪਹਿਲਾਂ ਪਟਿਆਲੇ ਗਏ ਸੀਗੇ, ਇੱਕ ਬਹੁਤ ਹੀ ਸੋਹਣਾ ਬੱਚਾ ਮਤਲਬ ਕਿ ਸੜਕ ਦੇ ਕਿਨਾਰੇ ਖੜ੍ਹ ਕੇ ਭੀਖ ਮੰਗ ਰਿਹਾ ਸੀ, ਜਿਹਦੇ ਸਿਰ ਤੇ ਮਤਲਬ ਕਿ ਪੱਗ ਬੰਨੀ ਹੋਈ ਸੀਗੀ। ਉਹ ਚੀਜ਼ ਦੇਖ ਕੇ ਉਹਨੂੰ ਹਜ਼ਾਰਾਂ ਲੋਕ ਦੇਖ ਕੇ ਟੱਪ ਰਹੇ ਸੀ, ਪਰ ਸਾਡੇ ਤੋਂ ਟੱਪਿਆ ਨਹੀਂ ਗਿਆ ਤੇ ਅਸੀਂ ਉਹਦੀ ਵੀਡੀਓ ਬਣਾ ਕੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੀ ਮਤਲਬ ਕਿ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ ਵੀ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਜ਼ਿਆਦਾ ਲੋਕਾਂ ਨੇ ਐਪਰੀਸ਼ੀਏਟ ਕੀਤਾ ਵੀ ਸੰਧੂ ਸਾਹਿਬ ਤੁਸੀਂ ਬਹੁਤ ਵਧੀਆ ਕੀਤਾ ਉਸ ਬੱਚੇ ਦਾ ਐਡਰੈਸ।
ਕਿਉਂਕਿ ਆਪਾਂ ਦੇਖ ਕੇ ਹਨਾ ਆਪਾਂ ਨੂੰ ਤਰਸ ਆ ਜਾਂਦਾ। ਤੇ
ਤੇ ਅਸੀਂ ਦੋਸਤੋ ਉਹਦੀ ਹੈਲਪ ਹੈਲਪ ਵੀ ਜਿੰਨੇ ਜੋਗੇ ਸੀ ਕੀਤੀ, ਉਹਨੂੰ ਮਤਲਬ ਕਿ ਹੋਰ ਵੀ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਸਟੋਰੀ ਮਤਲਬ ਕਿ ਬਾਹਲੀ ਲੰਮੀ ਸੀਗੀ, ਉਹ ਮਤਲਬ ਕਿ ਅਸੀਂ ਆਪਦੇ ਤੌਰ 'ਤੇ ਕਰਾਂਗੇ ਸਾਰਾ ਕੁਛ। ਪਰ ਸਾਨੂੰ ਪਟਿਆਲਿਓਂ ਇੱਕ ਫੋਨ ਆਇਆ, ਪਤਾ ਨਹੀਂ ਕੌਣ ਸੀਗਾ ਬਾਈ, ਕਹਿੰਦਾ ਤੁਸੀਂ ਛੋਟੇ ਬੱਚੇ ਦੀ ਵੀਡੀਓ ਪਾ ਨਹੀਂ ਸਕਦੇ, ਤੁਹਾਡੇ 'ਤੇ ਪਰਚਾ ਹੋ ਜਾਊਗਾ, ਕਾਰਵਾਈ ਹੋ ਜਾਊਗੀ। ਬੜਾ ਮਨ ਦੁਖੀ ਹੋਇਆ ਵੀ ਪਰਚੇ ਜਿਹੜੇ ਬੰਦਾ ਮਦਦ ਕਰੂਗਾ ਜਾਂ ਚੰਗਾ ਕੰਮ ਕਰੂਗਾ ਉਹਦੇ 'ਤੇ ਹੀ ਹੁੰਦੇ ਆ, ਸ਼ੁਰੂ ਤੋਂ ਇਹ ਬਣਿਆ ਤਣਿਆ ਆਇਆ।
ਹਾਂਜੀ ਬਿਲਕੁਲ। ਹੂੰ।
ਤੇ ਜਿਹੜੇ ਮਤਲਬ ਕਿ ਹਜ਼ਾਰਾਂ ਬੱਚੇ ਭੀਖ ਮੰਗਦੇ ਸੜਕਾਂ 'ਤੇ, ਉਹਨਾਂ ਨੂੰ ਕੋਈ ਮਤਲਬ ਕਿ ਉਹਨਾਂ ਵਾਸਤੇ ਸ਼ਟਰ ਨਹੀਂ ਬਣਿਆ ਹੋਇਆ, ਤੇ ਰੋਜ਼ ਮਤਲਬ ਕਿ ਧੀਆਂ ਭੈਣਾਂ ਨਾਲ ਗਲਤ ਹੁੰਦਾ, ਉਹਨਾਂ ਵਾਸਤੇ ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਿਆ ਹੋਇਆ।
ਕੋਈ ਕਾਨੂੰਨ ਨਹੀਂ ਬਣਿਆ।
ਤੇ ਜਿਹੜਾ ਕੋਈ ਚੰਗਾ ਚਾਹੀਦਾ, ਪਹਿਲੀ ਗੱਲ ਤਾਂ ਕੋਈ ਰੋਕਦਾ ਹੀ ਨਹੀਂਗਾ ਕਿਸੇ ਦੀ ਮਦਦ ਕਰਨ ਵਾਸਤੇ।
ਹਾਂਜੀ।
ਤੇ ਅਸੀਂ ਵੀ ਦੋਸਤੋ ਕੋਈ ਬਾਹਲੇ ਧਨਾਟ ਹੈ ਨਹੀਂਗੇ ਵੀ ਅਸੀਂ ਹਰ ਕਿਸੇ ਦੀ ਮਦਦ ਕਰ ਸਕੀਏ। ਤੇ ਸਾਨੂੰ ਮਤਲਬ ਕਿ ਇੱਕਦਮ ਦੇਖਿਆ ਵੀ ਛੋਟਾ ਬੱਚਾ ਹੋ ਸਕਦਾ ਵੀ ਕਿਸੇ ਨੂੰ ਚੱਕਿਆ ਚੁੱਕਿਆ ਨਾ ਹੋਵੇ, ਐਸੇ ਕਰਕੇ ਅਸੀਂ ਮਤਲਬ ਕਿ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਪਤਾ ਕੀਤਾ, ਸਾਨੂੰ ਸਾਰਾ ਪਤਾ ਲੱਗ ਗਿਆ ਸੀ।
ਹਾਂਜੀ। ਹਾਂਜੀ।
ਦੋ ਚਾਰਾਂ ਦਿਨਾਂ ਤੱਕ ਉਹਨਾਂ ਦੇ ਘਰੇ ਵੀ ਜਾਣਾ। ਤੇ ਪਰ ਕਿਸੇ ਨੂੰ ਤੁਸੀਂ ਐਵੇਂ ਡਰਾਉਂਗੇ ਤੇ ਚੱਲ ਮੰਨ
ਅਗ ਜੇ ਮਤਲਬ ਕਿ ਅਗਲੇ ਨੂੰ ਐਪਰੀਸ਼ੀਏਟ ਤਾਂ ਕੀ ਕਰਨਾ ਹੁੰਦਾ ਹਨਾ।
ਜੇ ਤੁਸੀਂ ਕਿਸੇ ਨੂੰ ਡਰਾਉਂਗੇ ਵੀ ਤੁਸੀਂ ਆਹ ਚੀਜ਼ਾਂ ਨਹੀਂ ਕਰ ਸਕਦੇ, ਉਹ ਕੱਲ੍ਹ ਨੂੰ ਅਸੀਂ ਹੱਥ ਖੜ੍ਹੇ ਕਰ ਜਾਂਗੇ। ਅਸੀਂ ਤਾਂ ਵੈਸੇ ਕਰ ਵੀ ਨਹੀਂ, ਅਸੀਂ ਐਡੇ ਜੋਗੇ ਵੀ ਹੈ ਨਹੀਂਗੇ ਵੀ ਸਾਡੇ ਹੱਥ ਖੜ੍ਹੇ ਕਰਨ ਨਾਲ ਪਤਾ ਨਹੀਂ ਕੀ ਹੋ ਜਾਊਗਾ।
ਹੂੰ।
ਬਾਕੀ ਮਤਲਬ ਕਿ ਜਿਹੜਾ ਵੀ ਬੰਦਾ ਮਾੜੀ ਮੋਟੀ ਕੋਸ਼ਿਸ਼ ਕਰਦਾ ਉਹ ਵੀ ਮਤਲਬ ਕਿ ਭੱਜ ਜਾਊਗਾ। ਇਹ ਜਿਹੀ ਕੋਸ਼ਿਸ਼ ਕਰਨ ਵਾਲੇ ਬੰਦੇ ਤਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਪਹਿਲਾਂ ਹੀ ਬਹੁਤ ਥੋੜ੍ਹੇ ਆ, ਤੇ ਜੇ ਤੁਸੀਂ ਐਵੇਂ ਡਰਾਉਂਗੇ, ਇਹ ਨਹੀਂ ਗਾ ਵੀ ਹਾਂ ਕਾਨੂੰਨ ਬਣੇ ਹੋ ਸਕਦੇ ਆ, ਅਸੀਂ ਵੀ ਕਾਨੂੰਨ ਤੋਂ ਭੱਜਦੇ ਨਹੀਂਗੇ, ਪਰ ਸਾਨੂੰ ਮਤਲਬ ਕਿ ਪੰਜਾਬ ਦੇ ਵਿੱਚ ਹੀ ਕੋਈ ਪੰਜਾਬੀ ਬੰਦਾ ਰਹਿ ਕੇ ਸਾਨੂੰ ਐਵੇਂ ਕਵੇ ਵੀ ਇਹ ਤੁਸੀਂ ਗਲਤ ਕੀਤਾ, ਬੱਚੇ ਦੀ ਫੋਟੋ ਕਿਉਂ ਪਾਈ, ਫਲਾਨਾ ਢਿਮਕੜਾ ਉਰਾ ਪਰੇ, ਤੇ ਬਹੁਤ ਮਹਿਸੂਸ ਹੁੰਦਾ।
ਤੇ ਕਾਨੂੰਨ ਤਾਂ ਆਪਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ
ਹਾਂਜੀ, ਜਿੱਥੇ ਜਿਹੜੇ ਜਿੱਥੇ
ਵੀ ਚੰਗੇ ਬੰਦਿਆਂ ਵਾਸਤੇ ਕਾਨੂੰਨ ਆ, ਇੰਨੇ ਦੁਨੀਆ ਤੇ ਮਾੜੇ ਕੰਮ ਹੋ ਰਹੇ ਆ, ਉਹਨਾਂ ਤੇ ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ।
ਹਾਂਜੀ। ਹੂੰ।
ਬੱਚੇ ਸੜਕਾਂ ਤੇ ਰੁਲ ਰਹੇ ਆ, ਕੋਈ ਭੁੱਖੇ ਮਰ ਮਤਲਬ ਹਾਂ, ਤੇ ਬੱਚੇ ਮਤਲਬ ਧੀਆਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਗਾ।
ਹੂੰ ਇਨਸਾਫ ਨਹੀਂ ਮਿਲਦੇ, ਕਿੰਨੀਆਂ ਬੇਇਨਸਾਫੀਆਂ ਹੁੰਦੀਆਂ ਨੇ।
ਤੇ ਸਿੱਧੇ ਬੰਦੇ ਵਾਸਤੇ ਜਿਹੜਾ ਸਹੀ ਕੋਈ ਥੋੜ੍ਹਾ ਬਹੁਤ ਕੰਮ ਕਰਦਾ ਉਹਦੇ ਵਾਸਤੇ ਕਾਨੂੰਨ ਹੈ।
ਹੂੰ।
ਬਾਕੀ ਦੋਸਤੋ ਤੁਹਾਡਾ ਕੀ ਕਹਿਣਾ ਜ਼ਰੂਰ ਕਮੈਂਟ ਕਰਕੇ ਦੱਸਿਓ।